ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਆਪਦਾ ਬੰਦੇ ਦਾ ਕਰਮ ਹੁੰਦਾ। ਸਲੈਸਰ।
ਠੀਕ ਹੈ।
ਰਿੰਬ ਵਗੈਰਾ ਟਰੈਕਟਰਾਂ ਦੇ।
ਠੀਕ ਹੈ, ਠੀਕ ਹੈ। ਗਾਡਰੀਆਂ ਪਈਆਂ ਨੇ। ਆਹ ਕੂਲਰ ਜਮੀ ਕਿਸੇ ਨੇ ਨਵਾਂ ਹੀ ਦੇ ਰੱਖਿਆ, ਜੇ ਕਿਸੇ ਨੂੰ ਲੋੜ ਹੁੰਦੀ ਹੈ।
ਆਪਾਂ ਜ਼ਿਆਦਾਤਰ ਕੰਮ ਆਪਾਂ ਗਾਡਰੀਆਂ ਦੀ ਕਰਦੇ ਹਾਂ, ਜੇ ਕਿਸੇ ਨੇ ਵੇਚਣੀਆਂ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਂ ਪਿੰਡ ਜਖੇਪਲ ਧਾਲੀਵਾਲ ਵਾਸ ਵਿਖੇ, ਦਾਣਾ ਮੰਡੀ ਦੇ ਕੋਲ। ਤੇ ਅੱਜ ਤੁਹਾਨੂੰ ਇੱਕ ਹਨਾ ਆਪਣੇ ਬਾਈ ਨੂੰ ਮਿਲਾਉਣੇ ਆ, ਜਿਹਦਾ ਹਨਾ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਬਾੜ ਦਾ ਕੰਮ ਹੈ। ਤੇ ਉਹਨੂੰ ਆਪਾਂ ਪੁੱਛਦੇ ਹਾਂ ਹਨਾ ਵੀ ਤੁਹਾਨੂੰ ਮਤਲਬ ਜਦੋਂ ਇਹ ਕੰਮ ਕਰਿਆ ਹਨਾ ਵੀ ਕੋਈ ਇਹ 'ਚ ਕੋਈ ਸੰਗ ਸ਼ਰਮ ਜਾਂ ਕਿਵੇਂ ਵੀ ਹਨਾ, ਵੀ ਸਾਰੇ ਕਹਿ ਜਾਂਦੇ ਨੇ ਵਿੱਚ ਹਨਾ, ਕੋਈ ਚੌੜ ਕਰ ਦਿੰਦਾ ਹੈ, ਕੋਈ ਕਬਾੜੀਆ ਕਹਿ ਜਾਂਦਾ, ਕੋਈ ਕਿਵੇਂ ਹਨਾ। ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਜਦੋਂ ਤੁਸੀਂ ਨੇ ਇਹ ਕੰਮ ਕਰਿਆ ਵੀ ਤੁਹਾਨੂੰ ਇਹ ਕੰਮ ਕੋਈ ਛੋਟਾ ਵੱਡਾ ਤਾਂ ਨਹੀਂ ਲੱਗਦਾ। ਕੀ ਹਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਹਾਂ, ਵਧੀਆ, ਠੀਕ ਠਾਕ ਹੈ। ਕਿਵੇਂ ਬਾਈ ਜੀ, ਤੁਸੀਂ ਜਦੋਂ ਇਹ ਕੰਮ ਕਰਿਆ ਗਿਆ ਹਨਾ, ਤੁਹਾਨੂੰ ਕੋਈ ਮਤਲਬ ਕੋਈ ਸੰਗ ਸ਼ਰਮ ਹਨਾ, ਨਹੀਂ ਆਪਣੇ ਵਿੱਚ ਕਹਿ ਜਾਂਦੇ ਨੇ ਵੀ ਕੰਮ ਕਰਨ 'ਚ ਕੋਈ ਹਨਾ ਛੋਟਾ ਵੱਡਾ ਜਾਂ ਕਿਵੇਂ ਵੀ ਹੁੰਦਾ ਹੈ, ਵੀ ਤੁਹਾਨੂੰ ਕੋਈ ਇਹ 'ਚ ਸੰਗ ਸ਼ਰਮ ਤਾਂ ਨਹੀਂ ਹੈਗੀ ਇਹ ਕੰਮ 'ਚ?
ਬਾਈ ਜੀ, ਜੇ ਕੋਈ ਆਪਾਂ ਆਪਦਾ ਕੰਮ ਕਰਦੇ ਆ, ਕੰਮ ਕੋਈ ਵੀ ਕਰਦੇ ਆ, ਕੰਮ 'ਚ ਕੋਈ ਸੰਗ ਸ਼ਰਮ ਨਹੀਂ ਹੁੰਦੀ।
ਕੋਈ ਕੰਮ ਮਤਲਬ ਵੀ ਛੋਟਾ ਵੱਡਾ ਨਹੀਂ ਹੁੰਦਾ?
ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਆਪਦਾ ਬੰਦੇ ਦਾ ਕਰਮ ਹੁੰਦਾ।
ਨਹੀਂ ਵਿੱਚ ਯਾਰ ਹਨਾ, ਵਿੱਚ ਐਂ ਕਹਿ ਜਾਂਦੇ ਨੇ ਵੀ ਮਤਲਬ ਜਿਵੇਂ ਤੇਰੇ ਲਵੇ 8-10 ਕਿੱਲੇ ਵਾਹਣ ਦੇ ਨੇ, ਵੀ 8-10 ਹੋਰ ਲੈ ਕੇ ਵੀ ਠੇਕੇ ਤੇ ਹਨਾ, ਵੀ ਵਧੀਆ ਸਰਦਾਰੀ ਨਾਲ ਖੇਤੀ ਕਰ।
ਬਾਈ ਆਪਾਂ ਨਾਲ ਨਾਲ ਇਹ ਆਪਣਾ ਸਾਈਡ ਬਿਜ਼ਨਸ ਆ, ਨਾਲ ਆਪਾਂ ਖੇਤੀਬਾੜੀ ਵੀ ਕਰਦੇ ਆ।
ਅੱਛਾ, ਅੱਛਾ। ਹਾਂ। ਵੀ ਖੇਤੀ ਆਪ ਵੀ ਕਰਦੇ ਹੋ ਤੁਸੀਂ?
ਖੇਤੀ ਵੀ ਬਾਈ ਆਪ ਆਪਾਂ ਨਾ ਨਾ, ਆਪ ਹੀ ਕਰਦੇ ਆ ਬਾਈ।
ਆਪ ਹੀ ਕਰਦੇ ਹੋ ਕਿ ਨੌਕਰ ਰੱਖਿਆ ਕੋਈ? ਠੀਕ ਹੈ, ਠੀਕ ਹੈ।
ਹਾਂ।
ਹੁਣ ਅੱਛਾ, ਇਹ ਫਿਰ ਤੁਸੀਂ ਦਿਨੇ ਉਰੇ ਹੁੰਦੇ ਹੋ ਵੀ ਬਾਕੀ ਕੰਮ ਹਨਾ ਕਦੇ ਕਦੇ ਉੱਧਰ ਵੀ ਵਗ ਜਾਂਦੇ ਹੋ?
ਬਾਈ, ਘਰੇ ਆਉਂਦੇ ਆ, ਉਰੇ ਬੰਦਾ ਰੱਖਿਆ ਹੋਇਆ ਆਪਾਂ ਨੇ।
ਠੀਕ ਹੈ, ਕੰਮ ਕਿਵੇਂ ਵਧੀਆ ਚੱਲੀ ਜਾਂਦਾ ਬਾਈ?
ਕੰਮ ਬਾਈ ਬਹੁਤ ਵਧੀਆ, ਵਾਹਿਗੁਰੂ ਦੀ ਪੂਰੀ ਕਿਰਪਾ, ਸੋਹਣਾ ਚੱਲਦਾ ਕੰਮ।
ਠੀਕ ਹੈ, ਠੀਕ ਹੈ। ਤੇ ਹੁਣ ਤੁਹਾਡੇ ਲਵੇ ਕੀ ਕੀ ਉਰੇ ਹਨਾ ਜਿਹੜਾ ਸਮਾਨ ਹੈ, ਉਹ ਕੀ ਕੀ ਹੈ ਤੁਹਾਡੇ ਕੋਲ?
ਆਪਣੇ ਲਵੇ ਸਮਾਨ ਤਕਰੀਬਨ ਬਾਈ ਸਾਰੇ ਹੀ ਮਿਲ ਜਾਂਦਾ ਹੈ ਜ਼ਿਮੀਂਦਾਰ ਭਰਾਵਾਂ ਲਈ ਕੰਮ, ਜਿਵੇਂ ਗਾਡਰੀਆਂ ਹੋ ਗਈਆਂ।
ਠੀਕ ਹੈ।
ਤੇ ਖੇਤੀਬਾੜੀ ਦੇ ਸੰਦਾਂ ਦਾ ਸਮਾਨ, ਜਿਵੇਂ ਆਪਣੇ
ਜਿਵੇਂ ਤੂੜੀ ਵਾਲੀਆਂ ਮਸ਼ੀਨਾਂ ਦੀ ਹੁਣ ਹਨਾ ਰਿਪੇਅਰ ਹੈਗੀ।
ਹੋ ਗਈਆਂ, ਹਾਂ, ਹੜੰਬੇ ਹੋ ਗਏ।
ਹਾਂ।
ਤਕਰੀਬਨ ਘਰ ਚ ਚਲਾਉਣ ਵਾਲੀਆਂ, ਜੋ ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ।
ਹਾਂ ਹਾਂ, ਦਿਖਾਓ ਬਾਈ ਕੀ ਕੀ ਹੈ ਨਾ।
ਆਪਣੇ ਲਵੇ ਬੈਰਿੰਗ ਬੂਰਿੰਗ ਹੁੰਦੇ ਨੇ ਬਾਈ ਹਨਾ ਮਸ਼ੀਨਾਂ ਦੇ।
ਠੀਕ ਹੈ।
ਪੁਲੀਆਂ ਪਾਲੀਆਂ ਮਿਲ ਜਾਂਦੀਆਂ ਨੇ।
ਆਹ ਸੰਗਲ ਵੀ ਪਏ ਨੇ ਨਾ ਜੇ ਕਿਸੇ ਨੂੰ।
ਕ੍ਰਾਸ, ਮੈਸਾਂ ਦੇ ਸੰਗਲ।
ਹਾਂ, ਟਰੈਕਟਰ ਦੇ ਸਲੈਂਸਰ ਪਏ ਨੇ।
ਸਮਾਨ, ਸਲੈਸਰ।
ਠੀਕ ਹੈ।
ਰਿੰਬ ਵਗੈਰਾ ਟਰੈਕਟਰਾਂ ਦੇ।
ਠੀਕ ਹੈ, ਠੀਕ ਹੈ। ਗਾਡਰੀਆਂ ਪਈਆਂ ਨੇ।
ਤਕਰੀਬਨ ਗਾਡਰੀਆਂ।
ਇੱਕ ਆਹ ਕੂਲਰ ਜਮੀ ਨਵਾਂ, ਕੋਈ ਐਂ ਵੀ ਦੇ ਦਿੰਦੇ ਨੇ ਤੁਹਾਨੂੰ ਕੋਈ, ਕਿਵੇਂ ਇਹ ਕੂਲਰ?
ਹਾਂ ਬਾਈ, ਇਹ ਬਹੁਤ ਗੱਲਾਂ ਹੁੰਦੀਆਂ ਨੇ ਹਨਾ।
ਆਹ ਕੂਲਰ ਜਮੀ ਕਿਸੇ ਨੇ ਨਵਾਂ ਹੀ ਦੇ ਰੱਖਿਆ, ਜੇ ਕਿਸੇ ਨੂੰ ਲੋੜ ਹੁੰਦੀ ਹੈ ਕੂਲਰ ਲਈ। ਮੋਟਰਾਂ ਹੋਣੀਆਂ ਕੂਲਰ ਦੀਆਂ ਨਾ, ਗਰਮੀ ਆ ਰਹੀ ਹੈ ਅੱਗੇ।
ਸਾਰਾ ਕੁਝ, ਪਾਣੀ ਵਾਲੀਆਂ ਮੋਟਰਾਂ ਬਹੁਤ, ਜਿਵੇਂ ਹੁਣ।
ਆਹ ਉਹ ਪਈਆਂ ਨੇ ਆਪਣੀਆਂ ਗਰਿੱਲਾਂ ਜੀਆਂ, ਕੀ ਹੁੰਦੀਆਂ ਨੇ ਇਹ?
ਹਾਂ, ਬਾਕੀ ਬਾਈ ਉਧਰ ਆਪਣੇ ਲਵੇ ਸਮਾਨ ਉਧਰ ਵੀ ਆਪਣਾ ਸਟੋਰ ਆ।
ਜਿਹੜਾ, ਹਾਂ, ਹਾਂ ਹਾਂ, ਵੱਡਾ ਉਧਰ ਲਿਆ ਹੋਇਆ।
ਉਹ ਦਿਖਾ ਦਿੰਦੇ ਆ, ਉਧਰ ਸਟੋਰ 'ਚ ਹੈਗਾ ਆਪਣੇ ਲਵੇ ਸਮਾਨ।
ਠੀਕ ਹੈ, ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਤਲਬ ਕੋਈ ਹੋਰ ਕੋਈ ਵੀ ਗੱਲਬਾਤ ਆ?
ਵੀ ਆਪਣਾ ਕਰਮ ਹੈ, ਕੰਮ ਕਰਨਾ ਚਾਹੀਦਾ ਹਰੇਕ।
ਜੇ ਕੋਈ ਕੰਮ ਕਿਸੇ ਨੇ ਨਾ ਕਰਨਾ ਹੁੰਦਾ ਵੀ। ਠੀਕ ਹੈ, ਮਤਲਬ ਛੋਟਾ ਵੱਡਾ ਕੰਮ ਨਾ ਸੋਚੇ।
ਛੋਟਾ ਵੱਡਾ ਕਦੇ ਨਹੀਂ ਸੋਚਣਾ ਚਾਹੀਦਾ ਬਾਈ।
ਠੀਕ ਹੈ।
ਦਾ ਦੇਖੋ।
ਪਿੰਡ ਵਾਲੇ ਕਿਵੇਂ ਪੂਰੀ ਸਪੋਰਟ ਕਰਦੇ ਨੇ?
ਪਿੰਡ ਵਾਲੇ ਬਹੁਤ ਸਪੋਰਟ ਕਰਦੇ ਨੇ ਬਾਈ।
ਕਬਾੜੀਆ ਕਹਿ ਕੇ ਤਾਂ ਨਹੀਂ ਟੌਟ ਮਾਰਦੇ?
ਉਹ ਤਾਂ ਐ ਤਾਂ ਕੋਈ ਗੱਲ ਨਹੀਂ।
ਹਾਸੀ ਖੇਡੀ ਕਰ ਲੈਂਦੇ ਨੇ। ਠੀਕ ਹੈ, ਠੀਕ ਹੈ।
ਹਾਂ, ਪਰ ਸਪੋਰਟ ਬਹੁਤ ਕਰਦੇ ਨੇ ਬਾਈ।
ਠੀਕ ਹੈ।
ਭੈਣ ਭਾਈ, ਦੋਸਤ ਮਿੱਤਰ ਪੂਰੀ ਸਪੋਰਟ ਕਰਦੇ ਨੇ ਆਪਾਂ ਨੂੰ।
ਇੱਕ ਵੀਰੇ ਹਨਾ ਆਪਣਾ ਨੰਬਰ ਬੋਲ ਦੇ, ਜੇ ਕਿਸੇ ਦੇ ਹਨਾ ਜਿਵੇਂ ਘਰੇ ਕੋਈ ਸਮਾਨ ਪਿਆ ਹੁੰਦਾ ਹੈ ਵੀ ਹਨਾ ਜੇ ਕਿਸੇ ਨੇ, ਹਾਂ, ਵੀ ਕਿਸੇ ਨੇ ਵੇਚਣਾ ਹੁੰਦਾ, ਆਪਣੇ ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ ਉਹ ਵੀ ਦੱਸ ਦੀਂ, ਵੀ ਜੇ ਕਿਸੇ ਨੇ ਵੇਚਣਾ ਹੁੰਦਾ ਫੇਰੀ ਵਾਲਾ ਤੂੰ ਆਪ ਭੇਜ ਦੇਂਗਾ ਅਗਲਾ ਹਨਾ, ਵੀ ਜਿਵੇਂ ਕਿਸੇ ਲਵੇ 30-40 ਕਿਲੋ ਲੋਹਾ ਹੁੰਦਾ ਹੈ, ਜਾਂ ਤੁਸੀਂ ਰੇਹੜੀ ਲੈ ਕੇ, ਇੱਕ ਉਹ ਵੀ ਦੱਸ ਦਿਓ ਵੀਰੇ ਸੱਚੋਂ ਵੀ ਚੋਰੀ ਦਾ ਸਮਾਨ ਨਹੀਂ ਆਪਾਂ ਲੈਂਦੇ।
ਹਾਂ ਬਾਈ, ਹਾਂ ਬਾਈ, ਆਪਾਂ ਇਹ ਗੱਲ ਪਹਿਲੀ ਹੈ ਵੀ ਆਪਾਂ ਨਾ ਤਾਂ ਚੋਰੀ ਦਾ ਕੋਈ ਸਮਾਨ ਲੈਂਦੇ ਹਾਂ, ਨਾ ਹੀ ਆਪਾਂ ਕੋਈ ਦੋ ਨੰਬਰ ਦਾ ਖਰੀਦਣਾ ਬਾਈ।
ਠੀਕ ਹੈ, ਠੀਕ ਹੈ।
ਆਪਾਂ ਤਾਂ ਇੱਕ ਸਾਫ਼ ਜਿਹਾ ਕੰਮ
ਵੀ ਜੇ ਤੁਹਾਨੂੰ ਕਈ ਵਾਰ ਕੋਈ ਸ਼ੱਕ ਪਵੇ ਬੰਦੇ ਤੇ, ਮਤਲਬ ਹਨਾ ਵੀ ਲੈਂਦੇ ਨਹੀਂ ਹੈਗੇ, ਜਾਂ ਉਹਨਾਂ ਦੇ ਆਪਦੇ ਘਰੇ ਗੱਲ ਕਰਾ ਦੇ ਅਗਲਾ।
ਅਸੀਂ ਲੈਂਦੇ ਨਹੀਂ, ਪਰਿਵਾਰ ਸਾਡੇ ਨਾਲ ਗੱਲ ਕਰਕੇ ਫੇਰ ਬੇਸ਼ੱਕ ਲੈ ਲਈਏ, ਨਹੀਂ ਅਸੀਂ ਸਮਾਨ ਲੈਂਦੇ ਨਹੀਂ।
ਠੀਕ ਹੈ, ਠੀਕ ਹੈ ਵੀਰੇ।
ਸਾਡਾ ਉਹ ਹੈ।
ਆਜੋ ਆਪਾਂ ਉਧਰ ਹਨਾ ਉਹ ਦੂਜੇ ਪਾਸੇ ਵੀ ਜਾ ਕੇ ਦਿਖਾ ਦਿੰਦੇ ਹਾਂ।
ਕੋਈ ਗੱਲ ਨਹੀਂ ਬਾਈ।
ਹਾਂਜੀ, ਆਪਾਂ ਵੱਡੇ ਖਜ਼ਾਨੇ 'ਚ ਆ ਗਏ ਤੇ ਆਹ ਟੈਂਕੀ ਪਈ ਹੈ ਹਨਾ, ਜੇ ਕਿਸੇ ਨੂੰ ਰੋਟਾਵੀਟਰ ਦੀ ਟੈਂਕੀ ਚਾਹੀਦੀ ਹੈ। ਤੇ ਹੋਰ ਆਹ ਇੱਧਰ, ਇਹ ਤਾਂ ਚੱਲ ਕਬਾੜ ਦਾ ਸਮਾਨ ਆ ਗਿਆ, ਵਿੱਚ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਬਾਈ ਕੋਲ, ਜਿਵੇਂ ਆਹ ਗਾਡਰੀਆਂ ਹੋ ਗਈਆਂ, ਜੇ ਗਾਡਰੀਆਂ ਦੀ ਹੋਰ ਦੀ ਵੱਧ ਦੀ ਲੋੜ ਹੈ ਤਾਂ ਉਹ ਬਾਈ ਆਪ ਹੋਰ ਪ੍ਰੋਵਾਈਡ ਵੀ ਕਰਾ ਦੂਗਾ ਤੁਹਾਨੂੰ। ਤੇ ਆਹ ਵੱਡੇ ਗਾਡਰ ਵੀ ਪਏ ਨੇ ਉਰੇ, ਆਹ ਇੱਧਰ ਪਏ ਨੇ, ਜੇ ਕਿਸੇ ਨੂੰ ਇਹ ਚਾਹੀਦੇ ਨੇ। ਤੇ ਹੋਰ ਬਾਈ ਇੱਕ ਆਪਾਂ ਉਹ ਬੋਰੀਆਂ ਵਾਲੀ ਕਿਹੜੀ ਗੱਲ ਕਹੀ ਤੁਸੀਂ ਨੇ, ਬੋਰੀਆਂ ਜੇ ਹੋਣ ਕਿਸੇ ਲਵੇ?
ਨਾ ਬਾਈ ਯਾਰ, ਆਪਣੇ ਲਵੇ ਜਿਹੜੀਆਂ ਰੇਹ ਵਾਲੀਆਂ ਬੋਰੀਆਂ ਹੁੰਦੇ ਨੇ, ਆਪਣੇ ਤੂੜੀ ਵਾਲੇ ਵੀਰਾਂ ਨੂੰ ਉਹਨਾਂ ਦੀਆਂ ਪੱਲੀਆਂ ਪੁੱਲੀਆਂ ਦੀ ਜ਼ਰੂਰਤ ਰਹਿੰਦੀ ਆ।
ਹਾਂ ਹਾਂ, ਠੀਕ ਹੈ, ਠੀਕ ਹੈ।
ਆਪਾਂ ਪੱਲੀਆਂ ਵੀ ਮੰਗਵਾ ਕੇ ਦੇ ਦਿੰਦੇ ਆ, ਪਰ ਜੇ ਕਿਸੇ ਨੇ ਬੋਰੀਆਂ ਬੂਰੀਆਂ ਵੇਚਣੀਆਂ ਹੋਣ, ਆਪਾਂ ਵੱਧ ਰੇਹ ਵਾਲੀਆਂ ਬੋਰੀਆਂ ਆਪਾਂ ਵੱਧ ਰੇਟ ਤੇ ਖਰੀਦ ਲੈਂਦੇ ਆ।
ਜਿਹੜੀਆਂ ਰੇਹ ਵਾਲੀਆਂ ਬੋਰੀਆਂ ਨੇ ਆਪਣੀਆਂ, ਜੇ ਠੀਕ ਹੈ ਬਾਈ ਜੀ।
ਜੇ ਕਿਸੇ ਲਵੇ 100 ਪੀਸ, 200 ਪੀਸ ਹੁੰਦਾ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਨੰਬਰ ਆਪਾਂ ਬੋਲ
ਹਾਂ ਬਾਈ, ਇੱਕ ਹਾਂ ਤੁਹਾਡਾ ਨੰਬਰ ਆਪਾਂ ਹਨਾ ਸਕਰੀਨ ਤੇ ਵੀ ਲਾ ਦਾਂਗੇ, ਬੋਲ ਕੇ ਵੀ ਦੱਸੋ ਤੁਸੀਂ।
ਨੰਬਰ ਆਪਣਾ ਹੈਗਾ ਬਾਈ 98152 11812।
ਠੀਕ ਹੈ ਜੀ। ਠੀਕ ਹੈ ਜੀ।
ਮਣੀ ਨਾਂ ਆ ਵੀਰੇ ਮੇਰਾ।
ਠੀਕ ਹੈ, ਠੀਕ ਹੈ। ਦਾਣਾ ਮੰਡੀ ਦੇ ਕੋਲ ਕਬਾੜ ਹੈ ਹਨਾ ਆਪਣਾ?
ਮੰਡੀ ਕੋਲ ਆਪਣੀ ਦੁਕਾਨ ਆ ਬਾਈ, ਜ਼ਿਮੀਂਦਾਰਾ ਕਬਾੜ ਸਟੋਰ, ਜਿਹਨੂੰ ਮਰਜ਼ੀ ਪੁੱਛ ਲਿਓ ਬਾਈ।
ਠੀਕ ਹੈ ਬਾਈ ਜੀ। ਇਹਦੀ ਹਨਾ ਮੁੰਡੇ ਦੀ ਬਾਈ ਸਾਰੇ ਪੂਰੀ ਸਪੋਰਟ ਕਰੋ ਤੇ ਜ਼ਿਮੀਂਦਾਰ ਮੁੰਡਾ ਹੈ, ਜ਼ਿਮੀਂਦਾਰਾ ਕਬਾੜ ਹੈ। ਬਾਕੀ ਜੇ ਕਿਸੇ ਨੂੰ ਹਨਾ ਦਾਣੇ ਵਾਲੇ ਢੋਲ ਜਾਂ ਚੱਲਦੀ ਹਾਲਤ ਦੇ ਵਿੱਚ ਹਨਾ, ਜਿਵੇਂ ਕੋਈ ਡੰਗਰਾਂ ਨੂੰ ਲਾਉਣ ਵਾਸਤੇ ਕੂਲਰ ਚਾਹੀਦੇ ਨੇ ਹਨਾ, ਜਾਂ ਢੋਲ ਚਾਹੀਦੇ ਨੇ ਇੱਧਰ ਦਾਣੇ ਵਾਲੇ ਕਿਸੇ ਨੂੰ ਵਧੀਆ ਬੱਤ ਦੇ, ਜਾਂ ਕਿਸੇ ਨੂੰ ਫਰਿੱਜ ਚਾਹੀਦੇ ਨੇ ਖੇਤ ਰੱਖਣ ਨੂੰ, ਜਿਵੇਂ ਹੁਣ ਆਪਣੇ ਹਨਾ ਲਾਈਟ ਮੰਨ ਲਓ ਵੀ ਦਿਨੇ 12 ਘੰਟੇ ਹੀ ਰਹਿੰਦੀ ਹੈ ਹਨਾ, ਜੇ ਕਿਸੇ ਨੂੰ ਗਰਮੀ 'ਚ ਚੱਲਦੀ ਹਾਲਤ ਵਾਲੇ ਫਰਿੱਜ ਚਾਹੀਦੇ ਨੇ, ਉਹ ਵੀ ਪਏ ਨੇ ਉਰੇ ਬਾਈ ਲਵੇ। ਬਾਕੀ ਹੋਰ ਜੇ ਹਨਾ ਇੱਕ ਵਾਰ ਤੁਸੀਂ ਖਜ਼ਾਨੇ ਦੇ ਵਿੱਚ ਗੇੜਾ ਮਾਰੋ, ਸਮਾਨ ਵਾਧੂ ਹੈ। ਗਾਡਰੀਆਂ ਦੀ ਹਨਾ, ਜੇ ਕਿਸੇ ਨੂੰ ਤੂੜੀ ਵਾਲੀਆਂ ਸਵਾਤਾਂ ਪਾਉਣ ਵਾਸਤੇ, ਸਵਾਤ ਪਾਉਣ ਵਾਸਤੇ ਜਾਂ ਕਿਸੇ ਨੂੰ ਵੀ ਗਾਡਰੀਆਂ ਦੀ ਵੱਧ ਦੀ ਲੋੜ ਹੈ, ਉਹ ਵੀ ਮਿਲ ਜਾਣਗੀਆਂ। ਹਾਂ ਬਾਈ, ਕੀ ਕਹਿਣਾ ਚਾਹੁੰਦੇ ਹੋਰ?
ਇੱਕ ਬਾਈ ਗਾਡਰੀਆਂ, ਆਪਾਂ ਜ਼ਿਆਦਾਤਰ ਕੰਮ ਆਪਾਂ ਗਾਡਰੀਆਂ ਦੀ ਕਰਦੇ ਹਾਂ। ਜੇ ਕਿਸੇ ਨੇ ਵੇਚਣੀਆਂ ਨੇ ਤਾਂ ਵੀ ਜ਼ਰੂਰ ਆਪਾਂ ਨੂੰ ਦੱਸੇ ਬੰਦਾ।
ਹਾਂਜੀ ਹਾਂਜੀ, ਠੀਕ ਹੈ।
ਜੇ ਕਿਸੇ ਨੇ ਖਰੀਦਣੀਆਂ ਨੇ ਤਾਂ ਵੀ ਜ਼ਰੂਰ ਦੱਸੇ ਬਾਈ।
ਹਾਂ ਹਾਂ, ਹਨਾ ਬਾਈ, ਜੇ ਕਿਸੇ ਦੇ ਘਰੇ ਕੋਈ ਹੋਰ
ਗਾਡਰੀਆਂ ਦਾ ਹੀ ਹੈ ਆਪਣੇ ਲਈ।
ਠੀਕ ਹੈ ਬਾਈ ਜੀ, ਜੇ ਕਿਸੇ ਲਵੇ ਵੱਧ ਲੋਹਾ ਪਿਆ ਹੁੰਦਾ, ਉਹ ਤੁਸੀਂ ਆਪ ਚੱਕ ਲਿਆਉਂਗੇ ਜਾ ਕੇ?
ਹਾਂ ਹਾਂ ਬਾਈ, ਜ਼ਰੂਰ ਲੈ ਕੇ ਆਵਾਂਗੇ ਬਾਈ। ਤੇ ਗਾਡਰੀਆਂ, ਜ਼ਿਆਦਾਤਰ ਗਾਡਰੀਆਂ ਜੇ ਕਿਸੇ ਨੇ ਖਰੀਦਣੀਆਂ ਜਾਂ ਵੇਚਣੀਆਂ ਨੇ ਤਾਂ ਇੱਕ ਵਾਰੀ ਜ਼ਰੂਰ ਬੰਦਾ ਆਪਣੇ ਨਾਲ ਸੰਪਰਕ
ਬਾਈ ਦੀ। ਹਾਂ ਬਾਈ, ਸਾਰੇ ਪੂਰੀ ਸਪੋਰਟ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਹਨਾ ਸਾਰੇ। ਤੇ ਬਾਕੀ ਸਮਾਨ ਤੁਹਾਨੂੰ ਸਾਰਾ ਦਿਖਾ ਹੀ ਦਿੱਤਾ। ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।